ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਾਂਗਰਸ ਵਾਲਿਆਂ ਨੇ ਕਰਜ਼ੇ ਦੀ ਪੰਡ ਚੁੱਕ ਕੇ ਸਰਕਾਰ ਖਿਲਾਫ ਵੇਖੋ ਕਿਸ ਤਰ੍ਹਾਂ ਰੋਸ ਵਿਖਾਵਾ ਕੀਤਾ।
ਮੈਂ ਜੋੜਾ ਮਾਜਰਾ ਜੀ ਨੂੰ ਇਹ ਕਿਹਾ ਵੀ ਜਦੋਂ ਤੁਸੀਂ ਚੁਣ ਚੁਣ ਕੇ ਆਏ, ਉਸ ਚੁਣ ਕੇ ਆਉਣ ਤੋਂ ਪਹਿਲਾਂ ਤੁਸੀਂ ਇਹ ਕਰਜ਼ੇ ਦੀ ਪੰਡ ਪੰਜਾਬ ਦੇ ਸਿਰ ਤੋਂ ਲਾਹੁਣ ਦੀ ਗੱਲ ਕੀਤੀ ਸੀ। ਤੁਹਾਡੇ ਕੇਜਰੀਵਾਲ ਸਾਹਿਬ ਨੇ, ਜਿਹੜੇ ਸੁਪਰੀਮੋ ਨੇ, ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਅਸੀਂ ਜੀ ਜਿਹੜਾ ਹੈਗਾ ਚੁਰੰਜਾ ਹਜ਼ਾਰ ਕਰੋੜ ਰੁਪਈਆ, ਵੀਹ ਹਜ਼ਾਰ ਰੇਤਾ ਤੋਂ ਤੇ ਚੌਂਤੀ ਹਜ਼ਾਰ ਕਹਿੰਦੇ ਜੀ ਖਰਚਿਆਂ 'ਚ ਘਪਲੇਬਾਜ਼ੀ ਹੁੰਦੀ ਉੱਥੋਂ ਚੌਂਤੀ ਹਜ਼ਾਰ ਕਰੋੜ, ਚੁਰੰਜਾ ਹਜ਼ਾਰ ਕਰੋੜ ਰੁਪਈਆ ਅਸੀਂ ਉਹ 'ਚੋਂ ਕੱਢਾਂਗੇ। ਤੇ ਅੱਜ ਵੀ ਜਿਹੜਾ ਮੈਂ ਦੇਖਿਆ ਵੀ ਪੰਜਾਬ ਦੇ ਸਿਰ ਉਹ ਤਾਂ ਕੋਈ ਉਹ ਪੈਸੇ ਤਾਂ ਆਏ ਨਹੀਂ, ਪਰ ਇਹ ਆ ਵੀ ਉਲਟਾ ਜਿਹੜਾ ਪੰਜਾਬ ਦੇ ਸਿਰ ਰੋਜ਼ ਸੌ ਕਰੋੜ ਰੁਪਏ ਦਾ ਕਰਜ਼ਾ ਰੋਜ਼। ਔਰ ਅੱਜ ਜਿਹੜਾ ਪੰਜਾਬ ਦਾ ਜਦੋਂ ਨਵਾਂ ਬੱਚਾ ਜੰਮਦਾ, ਉਹ ਆਪਣੇ ਸਿਰ ਤੇ ਘੱਟ ਤੋਂ ਘੱਟ ਸਵਾ ਲੱਖ ਸਵਾ ਲੱਖ ਦਾ ਕਰਜ਼ਾ ਲੈ ਕੇ ਜੰਮਦਾ। ਇਹ ਪੰਜਾਬ ਦੀ ਤਰਾਸਦੀ ਹੈ।
ਕਹਿੰਦੇ ਸੀ ਕਰਜ਼ਾ ਲਾਹੁਣਾ। ਇਹਨਾਂ ਨੇ ਮਾਂਦਿਆਂ ਸ਼ੇਰਾਂ ਨੇ ਦੋ ਸਾਲਾਂ 'ਚ ਛਿਆਹਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਚੜ੍ਹਾਤਾ ਹੈ। ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਕੀ ਕਰ ਰਹੇ ਹੋ? ਤੁਸੀਂ ਬਦਲਾਵ ਦੀ ਸਰਕਾਰ ਲੈ ਕੇ ਆਏ ਸੀ, यूं ही बीस हजार करोड़ रेत से आ जाएगा, यूं ही तीस हजार करोड़ बजट से बचा लेंगे। ਤੁਸੀਂ ਤਾਂ ਸਾਡੇ ਨਾਲੋਂ ਵੀ ਡਬਲ ਸਪੀਡ ਤੇ ਚੱਲੇ ਹੋ। ਤੁਸੀਂ ਇਹ ਅੰਕੜੇ ਕਹਿ ਰਹੇ, ਅਸੀਂ ਪੰਜਾਂ ਸਾਲਾਂ ਸੱਤਰ ਕਰੋੜ ਰੁਪਈਆ, ਇਹਨਾਂ ਨੇ ਦੋ ਸਾਲਾਂ ਛਿਆਹਠ ਹਜ਼ਾਰ।
ਪਰ ਉਹ ਕਹਿੰਦੇ ਪੰਜ ਸਾਲ ਹੋਣ ਤੋਂ, ਕਹਿੰਦੇ ਲਾਸਟ ਤੱਕ
ਨਹੀਂ ਕਰ ਨਹੀਂ ਨਹੀਂ ਕੋਈ ਗਿੱਦੜ ਸਿੰਗੀ ਆ ਜਾਏਗੀ, ਕਰਜ਼ਾ ਹੋਰ ਚੜ੍ਹਾ ਦੇਣਾ। ਕਿਹੜੀ ਐਸੀ ਚੀਜ਼ ਹੈ ਜਿਹੜੀ ਇਹ ਲਿਆ ਕੇ ਉਹ ਕਰਜ਼ਾ ਲਾਹ ਦੇਣਗੇ? ਐਵੇਂ ਇਦਾਂ ਹੀ ਇਦਾਂ ਹੀ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਵੀ ਕਹਿੰਦਾ ਸੀਗਾ, ਇਦਾਂ ਹੀ ਪਹਿਲਾਂ ਜਿਹੜੇ ਹੋਰ ਵਿੱਤ ਮੰਤਰੀ ਸੀ ਉਹ ਕਹਿੰਦੇ ਸੀ ਇਹ ਛੇ ਲੱਖ ਕਰੋੜ ਜਿੱਦਾਂ ਹੋ ਜਾਏਗਾ, ਪੰਜ ਲੱਖ, ਫਿਰ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੋਣੇ। ਜਿਸ ਘਰ ਦਾ ਜਿਸ ਘਰ ਦਾ ਖਰਚਾ ਵੱਧ ਜੇ ਖਰਚਾ ਵੱਧ ਜੇ ਤੇ ਕਮਾਈ ਘੱਟ ਜੇ, ਉਹ ਘਰ ਨੇ ਡੁੱਬਣਾ ਹੀ ਡੁੱਬਣਾ ਹੈ, ਅੱਜ ਨਹੀਂ ਤਾਂ ਕੱਲ੍ਹ ਉਹਨੇ ਡੁੱਬ ਜਾਣਾ ਹੈ। ਇਹ ਚਿੰਤਕ ਗੱਲ ਹੈ।
ਸਰਕਾਰ ਦੇ ਐਮਐਲਏ ਕਹਿੰਦੇ ਕਹਿੰਦੇ ਕੱਲ੍ਹ ਮੁੱਖ ਮੰਤਰੀ ਨੇ ਤਾਈਓ ਕਿਹਾ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਕਹਿੰਦੇ ਭ੍ਰਿਸ਼ਟਾਚਾਰ ਦੇ ਖਿਲਾਫ ਹੋਰ ਵੀ ਸਖਤ ਕਾਰਵਾਈ।
ਵੇਖੋ, ਕਾਰਵਾਈ ਜਿਹਨੇ ਕਰਨੀ ਹੈ ਕੋਈ ਕਿਸੇ ਨੂੰ ਰੋਕ ਸਕਦਾ ਹੈ? ਇਹ ਗੱਲ ਬਿਨਾਂ ਕਹਿਣ ਤੋਂ ਵੀ ਕਹਿ ਸਕਦੇ ਹੈ। ਕਾਰਵਾਈ ਜਿਨ੍ਹਾਂ ਤੇ ਪਹਿਲਾਂ ਹੋਈ ਹੈ ਉਹ ਅੱਖਾਂ 'ਚ ਅੱਖਾਂ ਪਾ ਕੇ ਹੋਈ ਹੈ, ਉਹ ਜਦੋਂ ਮਰਜ਼ੀ ਕਾਰਵਾਈ ਹੋਈ ਹੈ। ਸੋ ਇਹ ਗੱਲ ਕਹਿਣੀ ਚੀਫ ਮਿਨਿਸਟਰ ਤੋਂ, ਮੈਂ ਤਾਂ ਚੀਫ ਮਿਨਿਸਟਰਾਂ ਨੂੰ ਲੋਕ ਬਹੁਤ ਮਾੜੀ ਸ਼ਬਦਾਵਲੀ ਵਰਤਦੇ ਵੀ ਇਸ ਵਿਧਾਨ ਸਭਾ 'ਚ ਵੇਖਿਆ। ਮੈਂ ਪਹਿਲਾਂ ਦੋ ਚੀਫ ਮਿਨਿਸਟਰ ਵੇਖ ਚੁੱਕਿਆ, ਪਰ ਕਦੇ ਚੀਫ ਮਿਨਿਸਟਰ ਉੱਠ ਕੇ ਆਪਦੀ ਕੁਰਸੀ ਤੋਂ ਨਹੀਂ ਪਾਸੇ ਹੋਇਆ ਸੀ। ਜੇ ਜੇ ਚੀਫ ਮਿਨਿਸਟਰ 'ਚ ਸਹਿਣਸ਼ੀਲਤਾ ਨਹੀਂ ਹੈ ਤੇ ਫਿਰ ਆਮ ਵਿਅਕਤੀ ਤੋਂ ਕਿਉਂ ਇਹ ਤੁਸੀਂ ਮਹਿਸੂਸ ਕਰਦੇ ਹੋ?
ਦੇਖੋ, ਹੁਣ ਬਜਟ ਤਾਂ ਅੰਦਰ ਜਾ ਕੇ ਅੰਦਰ ਜਾ ਕੇ ਪਤਾ ਲੱਗੂਗਾ ਕਿ ਕੀ ਬਜਟ ਹੈ, ਤੇ ਜਦੋਂ ਇੱਕ ਵਾਰ ਕਲੈਰਿਟੀ ਆਈ ਤੇ ਫਿਰ ਤੁਹਾਨੂੰ ਦੱਸਾਂਗੇ ਬਜਟ 'ਚ ਕੀ ਹੈਗਾ।
ਪਰ ਦੂਜੇ ਪਾਸੇ ਜੇ ਦੇਖਿਆ ਜਾਵੇ, ਤੁਹਾਡੇ ਸਾਥੀ ਤਾਂ ਇਹੀ ਗੱਲ ਕਹਿ ਕੇ ਗਏ ਨੇ, ਕਹਿੰਦੇ ਵੀ ਪੰਡ ਬਹੁਤ ਭਾਰੀ ਹੋ ਗਈ ਹੈ।
ਯਾਰ ਕੱਲਾ ਹੀ ਆ, ਮੇਰਾ ਤਾਂ ਸਾਥੀ ਕੋਈ ਨਹੀਂ। ਯਾਦ ਆ
ਸਾਥੀ ਤਾਂ ਸਾਰੇ ਹੀ ਨੇ।
ਦੇਖੋ, ਗੱਲ ਇਹ ਹੈ, ਸਰਕਾਰ ਦਾ ਫਰਜ਼ ਬਜਟ ਪਾਸ ਪੇਸ਼ ਕਰਨ ਦਾ, ਤੇ ਸਾਡਾ ਸਾਡੀ ਡਿਊਟੀ ਅੱਜ ਬਣਦੀ ਹੈ ਉਸ ਬਜਟ ਨੂੰ ਸੁਣੀਏ ਤੇ ਆਉਣ ਵਾਲੇ ਸਮੇਂ ਜਦੋਂ ਕੱਲ੍ਹ ਨੂੰ ਬਹਿਸ ਹੈ ਉਹਦੇ ਤੇ ਪ੍ਰੋਪਰਲੀ ਬਹਿਸ ਕਰੀਏ। ਜਿੰਨਾ ਜਿੰਨਾ ਪੁਆਇੰਟਸ ਤੇ ਸਰਕਾਰ ਨੇ ਕੁਝ ਕੰਮ ਨਹੀਂ ਕੀਤਾ ਹੋਊਗਾ ਜਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਨਹੀਂ ਪੂਰੇ ਕੀਤੇ ਹੋਣਗੇ ਬਜਟ ਦੇ ਵਿੱਚ, ਉਹ ਟਾਈਮ ਹੈ ਉਹਦੇ ਤੇ ਬਹਿਸ ਕਰਨਾ।
ਸਰ, ਕੱਲ੍ਹ ਦੇ ਦਿਨ ਪ੍ਰਸ਼ਨ ਕਾਲ ਤੇ ਤੁਸੀਂ ਸਵਾਲ ਚੱਕਿਆ ਸੀ, ਜਿਹੜੇ ਦੇਣੀ ਸੀਗੀ, ਜਿਹੜੇ ਪਸ਼ੂ ਮਾਰੇ ਗਏ ਉਹਨਾਂ ਦੇ ਉੱਤੇ ਜਿਹੜੇ ਰਿਬੇਟ ਦੇਣੀ ਸੀਗੀ, ਜਿਹੜੇ ਉਹਨਾਂ ਨੂੰ ਪੈਸੇ ਦੇਣੇ ਸੀਗੇ ਉਹਨਾਂ ਦੇ ਉੱਤੇ, ਉਹ ਤੁਹਾਨੂੰ ਲੱਗਦਾ ਕਿ ਹੁਣ ਦੁਬਾਰਾ ਉਹਦੇ ਉੱਤੇ ਗੱਲ ਹੋਏਗੀ ਬਜਟ ਦੇ ਵਿੱਚ, ਐਤਕੀ ਉਹਨਾਂ ਵਾਸਤੇ ਕੁਝ ਰੱਖਿਆ ਜਾਏਗਾ?
ਕਿਉਂਕਿ ਵੱਡੇ ਤੌਰ ਤੇ ਪਹਿਲਾਂ ਵੀ ਤੁਸੀਂ ਮਸਲਾ ਚੱਕਿਆ ਸੀਗਾ ਇਹ ਉਦੋਂ।
ਵੇਖੋ, ਪੰਜਾਬ ਦੇ ਵਿੱਚ ਹੜ੍ਹ ਆਏ, ਬਹੁਤ ਸਾਰੇ ਪੰਜਾਬ 'ਚ ਲੋਕਾਂ ਦਾ ਨੁਕਸਾਨ ਹੋਇਆ ਤੇ ਮੇਰੇ ਇਲਾਕੇ 'ਚ ਜਿੰਨੇ ਬਿਆਸ ਦਰਿਆ ਦੇ ਨਾਲ ਨਾਲ ਇਲਾਕਾ, ਉਹਦੇ ਵਿੱਚ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਲੋਕਾਂ ਨੂੰ ਡੰਗਰ ਮਰ ਗਏ ਲੋਕਾਂ ਦੇ, ਤੇ ਪ੍ਰਸ਼ਾਸਨ ਕਹਿੰਦੀ ਵੀ ਡੰਗਰ ਲੱਭ ਕੇ ਲਿਆਓ। ਹੁਣ ਉਹਨਾਂ ਹੜ੍ਹਾਂ 'ਚ ਲੋਕ ਆਪਦੇ ਲੋਕ ਮਾਵਾਂ ਤੌਰ ਦੇ ਪੁੱਤ ਨਹੀਂ ਸਾਂਭੇ ਗਏ, ਡੰਗਰ ਕਿਹਨੇ ਸਾਂਭਣੇ ਸੀ? ਤੇ ਨਾ ਹੀ ਜਿਨ੍ਹਾਂ ਦੀਆਂ ਜ਼ਮੀਨਾਂ ਠੇਕੇ ਤੇ ਲਈਆਂ ਸੀ ਲੋਕਾਂ ਨੇ, ਉਹਨਾਂ ਨੂੰ ਮੁਆਵਜ਼ਾ ਮਿਲਿਆ, ਨਾ ਜਿਹੜੇ ਲੋਕ ਸਰਕਾਰੀ ਜ਼ਮੀਨਾਂ ਦੇ ਉੱਤੇ ਪੈਂਤੀ ਪੈਂਤੀ ਸਾਲ ਤੋਂ ਗਰਦੌਰੀ ਆ ਉਹਨਾਂ ਦੀ, ਕਾਬਜ ਨੇ, ਫਸਲਾਂ ਬੀਜਦੇ ਆ, ਉਹਨਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਨਹੀਂ ਮਿਲਿਆ। ਮੈਂ ਮੁੱਦਾ ਚੱਕਿਆ ਵੀ ਮੇਰੇ ਇਲਾਕੇ 'ਚ ਪੈਂਤੀ ਕਰੋੜ ਰੁਪਇਆ ਗਿਆ, ਸਿਰਫ ਸਵਾ ਚਾਰ ਕਰੋੜ ਰੁਪਇਆ ਵੰਡਿਆ ਗਿਆ, ਬਾਰਾਂ ਤੇਰਾਂ ਪਰਸੈਂਟ। ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਲੋਕਾਂ ਦੇ ਖੇਤਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਰੇਤਾ ਪਿਆ ਆ, ਦੋ ਦੋ ਫਸਲਾਂ, ਤਿੰਨ ਤਿੰਨ ਫਸਲਾਂ ਨਹੀਂ ਬੀਜ ਪਾਏ, ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਛੁੱਟੀ ਦੇਵੇ ਤਾਂ ਕਿ ਉਹ ਆਪਦੀਆਂ ਜਿਹੜੀਆਂ ਫਸਲਾਂ ਆ ਉਹ ਬੀਜ ਸਕਣ ਰੇਤਾ ਚੱਕ ਕੇ। ਸਭ ਤੋਂ ਵੱਡਾ ਇੰਪੋਰਟੈਂਟ ਪੁਆਇੰਟ ਮੈਂ ਸਭ ਤੋਂ ਵੱਡਾ ਇੰਪੋਰਟੈਂਟ ਪੁਆਇੰਟ ਜਿਹੜਾ ਅੱਜ ਲੋੜ ਹੈਗੀ ਆ ਕਿ ਦਰਿਆ ਤੇ ਜਿੱਥੇ ਜਿੱਥੇ ਦਰਿਆ ਵੀਕ ਆ, ਨੌਂ ਮਹੀਨੇ ਹੋ ਗਏ, ਸਰਕਾਰ ਵੱਲੋਂ ਕਿਤੇ ਵੀ ਸਟਰੈਂਥਨਿੰਗ ਨਹੀਂ ਕੀਤੀ ਗਈ, ਕਿਤੇ ਵੀ ਪੱਥਰ ਦੇ ਸਪਰ ਨਹੀਂ ਲਾਏ ਗਏ।
ਪਰ ਦੇਖਿਆ ਜਾਵੇ
ਅੱਜ ਦਿਨ ਰਹਿ ਗਏ ਸੱਤ ਜਾਂ ਦਸ ਜਾਂ ਬਾਰਾਂ ਚੋਣ ਜਾਬਤਾ ਕੋਡ ਆਫ ਕੰਡਕਟ ਲੱਗਣ ਨੂੰ, ਤੇ ਇਹ ਸਾਰੇ ਪੈਸੇ ਨਰੇਗਾ ਦੇ ਹੁੰਦੇ ਆ। ਸਰਕਾਰ ਨੇ ਜੇ ਅੱਜ ਡਿਸੀਜਨ ਨਾ ਲਿਆ ਤੇ ਆਉਣ ਵਾਲੀਆਂ ਬਾਰਿਸ਼ਾਂ ਦੇ ਵਿੱਚ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋ ਸਕਦਾ, ਜੇ ਅਸੀਂ ਬੰਨਾਂ ਨੂੰ ਸਟਰੋਂਗ ਨਾ ਕੀਤਾ। ਤੇ ਉਹ ਵੀ ਮੈਂ ਸਰਕਾਰ ਨੂੰ ਬੇਨਤੀ ਕੀਤੀ ਵੀ ਆ ਤੇ ਕਰਦਾ ਵੀ ਇਹਦੇ ਤੇ ਇਮੀਡੀਏਟਲੀ ਐਕਟ ਕਰਨ ਦੀ ਲੋੜ
ਫਿਰ ਤਾਂ
ਤੁਹਾਨੂੰ ਲੱਗਦਾ ਕਿ ਜਿਹੜੇ
ਆ।
ਲੱਗਦਾ ਜੀ ਮੁੱਖ ਮੰਤਰੀ ਗੱਲ ਸਹੀ ਕਹਿ ਰਹੇ ਸੀ ਕੱਲ, ਚੱਕੀ ਕਿਸੇ ਨੇ ਨਹੀਂ।
ਕੇਂਦਰ ਤੋਂ ਲਗਾਤਾਰ ਫੰਡ
ਜੇ ਤੁਸੀਂ ਚੱਕ ਰਹੇ ਹੋ ਤਾਂ ਉਹ ਫਿਰ ਕਿਤੇ ਅਣਸੁਣੇ ਕਰਤੇ, ਕਿਉਂਕਿ ਇਕੱਲਾ ਰੌਲੇ ਰੱਪੇ 'ਚ ਹੀ ਨਿਕਲਿਆ ਦਿਨ।
ਵੇਖੋ, ਮੈਂ ਇਹ ਮਹਿਸੂਸ ਕਰਦਾ ਕਿ ਜਿਹੜਾ ਸੈਸ਼ਨ ਆ ਨਾ, ਇਹ ਪੰਜਾਬ ਦੇ ਫਾਇਦੇ ਲਈ ਆਉਂਦਾ। ਇੱਥੇ ਹਰ ਐਮ ਐਲ ਏ, ਹਰ ਮੈਂਬਰ ਆਪਦੀ ਆਪਦੇ ਇਲਾਕੇ ਦੀ ਆਪਦੀ ਸੋਚ ਦੇ ਮੁਤਾਬਕ ਨਾਲ ਪੰਜਾਬ ਦੇ ਇਸ਼ੂ ਚੱਕ ਸਕਦਾ, ਤੇ ਮੌਕਾ ਕੱਲ ਇਸ਼ੂ ਚੱਕਣ ਵਾਲਾ ਸੀ ਤੇ ਸਰਕਾਰ ਤੋਂ ਕੰਮ ਕਰਾਉਣ ਵਾਲਾ ਸੀ, ਰੌਲਾ ਪਾਉਣ ਵਾਲਾ ਨਹੀਂ।
ਰਾਣਾ ਜੀ, ਜਿੰਦਾਬਾਦ ਮੁੱਦਾ।
ਬ੍ਰੇਕਿੰਗ ਪੁਆਇੰਟ ਕਿਹੜਾ ਰਿਹਾ ਜੀ ਕੱਲ?
आएगा किसानों के लिए कुछ लगता है खास होगा इसमें?
ਦੇਖੋ, ਇਹਨਾਂ ਨੇ ਵਾਅਦਾ ਕੀਤਾ ਸੀ ਐਮਐਸਪੀ ਦੇਣ ਦਾ, ਇਹਨਾਂ ਨੂੰ ਦੇਣੀ ਚਾਹੀਦੀ ਆ। ਬਜਟ ਦੇ ਵਿੱਚ ਇਹਨਾਂ ਨੂੰ ਐਮਐਸਪੀ ਦੀ ਉਦੋਂ ਵਾਅਦਾ ਕਰਕੇ ਲੋਕ ਕਿਸਾਨਾਂ ਦੀਆਂ ਵੋਟਾਂ ਵੀ ਲਈਆਂ, ਯੂਥ ਦੀਆਂ ਵੀ ਲਈਆਂ, ਔਰਤਾਂ ਦੀਆਂ ਵੀ ਲਈਆਂ ਇਹਨਾਂ ਨੇ, ਲੇਕਿਨ ਹਜੇ ਦੋ ਸਾਲ ਲੰਘ ਗਏ, ਜਿਹੜਾ ਉਹ ਹਜ਼ਾਰ ਰੁਪਇਆ ਦਿੱਤਾ ਨਹੀਂ ਗਿਆ। ਤੇ ਮੈਂ ਤਾਂ ਕਹਿੰਦਾ ਵੀ ਜਦੋਂ ਤੋਂ ਸਰਕਾਰ ਬਣੀ ਉਦੋਂ ਤੋਂ ਹੀ ਦੇਣਾ ਬਣਦਾ ਵਾ। ਅੱਜ
ਅਯਾਲੀ ਸਾਹਿਬ, ਕਾਂਗਰਸ ਸਰਕਾਰ ਨੇ ਹਿਮਾਚਲ ਚ ਕਰਤਾ ਪੰਦਰਾਂ ਸੌ ਰੁਪਏ ਐਲਾਨ, ਕਹਿੰਦੇ ਇੱਕ ਅਪ੍ਰੈਲ ਤੋਂ ਦੇ ਦਾਂਗੇ, ਤੇ ਇੱਥੇ ਫਿਰ ਪੰਜਾਬ
ਅਯਾਲੀ ਸਰ,
ਨਹੀਂ ਦੇਖਦੇ ਅੱਜ ਹੁਣ ਬਜਟ 'ਚ ਪਤਾ ਲੱਗੂ,
ਸਰਕਾਰ ਤੋਂ ਕਿੰਨੀ ਉਮੀਦ ਆ ਤੁਹਾਨੂੰ? ਹਾਂ,
ਅਯਾਲੀ ਸਰ,
ਪਰ ਦੇਣਾ ਤਾਂ ਬਣਦਾ ਹੀ ਦੋ ਸਾਲ ਪਹਿਲਾਂ ਹੁੰਦਾ, ਦੋ ਸਾਲ ਪਹਿਲਾਂ ਨਹੀਂ।
ਅੱਜ ਹੈ ਉਮੀਦ ਵੀ ਐਲਾਨ ਹੋ ਸਕਦਾ?
ਦੇਖੋ, ਜੋ ਅਸੀਂ ਸੁਣ ਰਹੇ ਹਾਂ ਉਹ ਤਾਂ ਲੱਗਦਾ ਵੀ ਇਹ ਐਲਾਨ ਕਰਨਗੇ, ਲੇਕਿਨ ਇਹ ਦੋ ਸਾਲ ਲੇਟ ਨੇ ਪਹਿਲਾਂ ਹੀ, ਪਿਛਲੇ ਦੋ ਸਾਲ ਦਾ ਵੀ ਬਣਦਾ ਉਹਨਾਂ ਦਾ ਦੇਣਾ ਬਣਦਾ।
ਹਾਂ, ਹੂੰ ਕੱਲ ਦੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਅਲੀ ਸਾਹਿਬ?
ਅਯਾਲੀ ਜੀ, ਜਿਸ ਵਕਤ ਕੱਲ ਮੁੱਖ ਮੰਤਰੀ ਨੇ ਸੰਬੋਧਨ ਕੀਤਾ, ਤੁਹਾਡੇ ਵੱਲ ਦੇਖ ਕੇ ਫਿਰ ਤੋਂ ਸੁੱਖ ਵਿਲਾਸ ਦੀ ਗੱਲ ਕੀਤੀ ਉਹਨਾਂ ਨੇ, ਤੁਹਾਨੂੰ ਲੱਗਦਾ ਕਿ ਐਤਕੀ ਅਗਰ ਬਾਅਦ ਚੋਂ ਗੱਲ ਕੀਤੀ ਜਾਵੇ, ਬਾਅਦ ਚੋਂ ਸੁੱਖ ਵਿਲਾਸ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ?
ਦੇਖੋ, ਮੈਂ ਤਾਂ ਇਹ ਗੱਲ ਕਰਨਾ ਵੀ ਕੋਈ ਵੀ ਕਾਰਵਾਈ ਕਿਸੇ ਪੱਖਪਾਤ ਕਰਕੇ ਨਹੀਂ ਹੋਣਾ ਚਾਹੀਦੀ ਵੀ ਉਹ ਕੋਈ ਵਿਰੋਧੀ ਪਾਰਟੀ ਦਾ। ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਵੀ, ਚਾਹੇ ਲੀਡਰ ਆ, ਚਾਹੇ ਸਰਕਾਰ ਦੇ ਵਿੱਚ ਆ, ਚਾਹੇ ਆਪੋਜੀਸ਼ਨ 'ਚ ਆ, ਜੇ ਕਿਤੇ ਉਹਨੇ ਗੈਰ ਕਾਨੂੰਨੀ ਕੋਈ ਕੰਮ ਕੀਤਾ ਹੈਗਾ ਤਾਂ ਉਹਦੇ ਤੇ ਕਾਰਵਾਈ ਕਰੋ ਤੁਸੀਂ। ਸਰਕਾਰ ਨੂੰ ਇਹ ਚਾਹੀਦਾ ਵੀ ਕਿਸੇ ਨਾਲ ਪੱਖਪਾਤ ਨਹੀਂ ਹੋਣਾ ਚਾਹੀਦਾ, ਚਾਹੇ ਕੋਈ ਵਿਰੋਧੀ ਆ, ਚਾਹੇ ਆਪਣਾ ਵਾ। ਦੇਖੋ, ਮੈਂ ਤਾਂ ਬੜੀ ਪੋਜ਼ਿਟਿਵ ਥਿੰਕਿੰਗ ਵਾਲਾ ਬੰਦਾ ਨਾ, ਮੈਂ ਜਾਤੀ ਤੌਰ ਤੇ ਨਾ ਕਿਸੇ ਨੂੰ ਮਾੜਾ ਕਿਹਾ, ਨਾ ਕਹਿਣਾ ਤੇ ਨਾ ਆਪਾਂ ਇਸ ਗੱਲ 'ਚ ਵਿਸ਼ਵਾਸ ਰੱਖਦੇ ਆ। ਅਸੀਂ ਪੋਜ਼ਿਟਿਵ ਥਿੰਕਿੰਗ ਵਾਲੇ ਆ ਵੀ ਅਸੀਂ ਸੂਬੇ ਦੇ ਭਲੇ ਲਈ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਕੋਈ ਚੰਗੀਆਂ ਗੱਲਾਂ ਕਰੀਏ, ਹਰੇਕ ਦੀ ਇੱਜ਼ਤ ਕਰੀਏ ਤੇ ਆਪਣੀ ਇੱਜ਼ਤ ਕਰਵਾਈਏ। ਮੁੱਦਿਆਂ ਦੀ ਗੱਲ ਕਰੀਏ।
ਅਲੀ ਸਾਹਿਬ, ਕੱਲ ਜੋ ਹੋਇਆ, ਕੱਲ ਹੋਇਆ ਜੋ ਜੋ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਉਹ ਤਾਂ ਮਾੜਾ ਹੀ ਆ ਨਾ, ਉਹ ਮਾੜਾ ਹੀ ਆ ਜੀ, ਬੜੀ ਮਾੜੀ ਗੱਲ ਆ।
ਨਹੀਂ ਹੋਣਾ ਚਾਹੀਦਾ ਸੀ ਏਦਾਂ।
ਬਿਲਕੁਲ ਨਹੀਂ ਇਦਾਂ ਦਾ ਕੁਝ ਵਿਧਾਨ ਸਭਾ 'ਚ। ਦੇਖੋ, ਸਾਡਾ ਯੂਥ ਸਾਨੂੰ ਫੋਲੋ ਕਰਦਾ ਨਾ, ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਯੂਥ ਲਈ ਰੋਲ ਮਾਡਲ ਹੈਗੇ ਆ, ਤੇ ਜੇ ਅਸੀਂ ਇਦਾਂ ਦਾ ਕੁਝ ਕਰਾਂਗੇ, ਸਾਨੂੰ ਤਾਂ ਉੱਥੇ ਸਿੰਸੀਅਰਲੀ ਮੁੱਦਿਆਂ ਤੇ ਗੱਲ ਕਰਨੀ ਚਾਹੀਦੀ ਆ, ਪੰਜਾਬ ਦੇ ਭਲੇ ਦੇ ਲਈ ਕਰਨੀ ਚਾਹੀਦੀ ਆ। ਖਾਸ ਤੌਰ ਤੇ ਆਮ ਆਦਮੀ ਆ ਜਿਹੜੀ ਇੱਕ ਬਦਲਾਅ ਦੀ ਸਰਕਾਰ ਲਿਆਂਦੀ ਹੈ ਨਾ, ਬਾਨਵੇਂ ਸੀਟਾਂ ਇਹਨਾਂ ਨੂੰ ਜਿਤਾਈਆਂ ਤੇ ਲੋਕਾਂ ਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ ਰਿਜੈਕਟ ਕਰਕੇ ਇਹਨਾਂ ਨੂੰ ਲਿਆਂਦਾ ਗਿਆ ਸੀ ਨਾ, ਤੇ ਇਹਨਾਂ ਤੋਂ ਵੱਡੀਆਂ ਉਮੀਦਾਂ ਨੇ ਤੇ ਉਹਨਾਂ ਨੂੰ ਇਹਨਾਂ।
ਦੋ ਲੱਖ ਇਕਾਹਠ ਹਜ਼ਾਰ ਤੇ ਛੱਡ ਕੇ ਗਏ ਸੀ, ਤਿੰਨ
ਉਹ ਕਹਿੰਦੇ
ਹੂੰ
ਲੱਖ ਸਤਾਈ ਹਜ਼ਾਰ ਕਰਜ਼ਾ ਲੈ ਲਿਆ। ਇਹ ਕਰਜ਼ਾ ਲਾਹੁਣ ਵਾਲੇ ਨੇ ਜਾਂ ਚੜਾਉਣ ਵਾਲੇ ਨੇ?
ਮੈਨੂੰ ਇਹ ਦੱਸਿਓ, ਜਿਹੜਾ ਦੋ ਲੱਖ ਦਾ ਤਕਰੀਬਨ ਇਹ ਕਰਜ਼ਾ ਦੱਸ ਰਹੇ ਆ, ਉਹਦਾ ਵਿਆਜ ਹੀ ਕਿੰਨਾ ਬਣਦਾ? ਸ਼ਰਮ ਤੇ ਨਹੀਂ ਆਉਂਦੀ ਇਹਨਾਂ ਨੂੰ ਦੋ ਲੱਖ ਕਰਜ਼ਾ ਸੁਣਾਉਣ ਲੱਗਿਆ?
ਉਹ ਕਹਿੰਦੇ ਅਸੀਂ ਪੰਜ ਸਾਲਾਂ 'ਚ ਸੱਤਰ ਹਜ਼ਾਰ ਕਰੋੜ ਦਾ ਚਾੜਿਆ ਸੀ, ਤੁਸੀਂ ਕਹਿੰਦੇ ਕਿ ਸਾਲ ਦੋ ਸਾਲਾਂ 'ਚ ਚਾੜ।
ਬਹੁਤ ਸੋਹਣੀ ਗੱਲ ਕਰ ਰਹੇ ਨੇ, ਦੱਸਿਆ ਤੇ ਇਹੋ ਹੀ ਹੈ ਨਾ ਵੀ ਚਾੜਿਆ ਸੀ। ਮਜ਼ਾ ਤੇ ਤਾਂ ਇਹ ਸਵਾਲ ਸਾਨੂੰ ਤਾਂ ਕਰਦੇ ਵੀ ਜੇ ਕਰਜ਼ਾ ਲਾਹ ਕੇ ਆਏ ਸੀ ਤੇ ਆਪਾਂ ਚੜਾਇਆ।
ਨਹੀਂ, ਉਹ ਉਹ ਟਾਈਮ ਦੀ ਗੱਲ ਕਰਦੇ ਨੇ, ਕਹਿੰਦੇ ਪੰਜ ਸਾਲ 'ਚ ਅਸੀਂ ਸੱਤਰ ਹਜ਼ਾਰ ਕਰੋੜ ਤੇ ਆਮ ਆਦਮੀ ਪਾਰਟੀ ਨੇ ਦੋ ਸਾਲਾਂ 'ਚ ਸੱਤਰ ਹਜ਼ਾਰ।
ਨਹੀਂ ਨਹੀਂ, ਮੈਂ ਮੈਂ ਕਿਹਾ ਜੀ ਇਹਨਾਂ ਨੂੰ ਤੁਸੀਂ ਸ਼ਾਬਾਸ਼ ਦੇਣੀ ਚਾਹੁੰਦੇ ਹੋ ਵੀ ਸਾਨੂੰ ਤੇ ਤੁਸੀਂ ਉਹ ਕਹਿੰਦੇ ਹੁੰਦੇ ਨਾ ਅਸੀਂ ਸਾਨੂੰ ਤੇ ਅਗਲੇ ਮਹੀਨੇ ਦੋ ਸਾਲ ਹੋਣੇ ਆ, ਸਾਨੂੰ ਦੇ ਕੇ ਕੀ ਗਏ ਜੇ? ਖਜ਼ਾਨਾ ਤੁਹਾਡੇ ਕੋਲ ਨਹੀਂ ਭਰਿਆ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮਾਨ ਸਾਹਿਬ ਨੇ ਕਿਹੜਾ ਕੰਮ ਨਹੀਂ ਕੀਤਾ? ਥਰਮਲ ਪਲਾਂਟ ਵਰਗੇ ਮੁੱਲ ਲੈ ਲਏ, ਪੰਜਾਬ ਨੂੰ ਫਿਰ ਲੀਹਾਂ ਤੇ ਲੈ ਕੇ ਆ ਰਹੇ, ਇਹ ਦੇ ਕੇ ਕੀ ਗਏ? ਪੰਜਾਬ ਲਈ ਕੀਤਾ ਕੀ ਹੈ? ਇਹਨਾਂ ਨੇ ਚੀਜ਼ਾਂ ਵੇਚੀਆਂ ਹੀ ਨੇ। ਇਹ ਪਹਿਲੀ ਸਰਕਾਰ ਆ ਜਿਹੜੀ ਮੁੱਲ ਲੈ ਰਹੀ।
ਤੇ ਅੱਜ ਦਾ ਬਜਟ ਬਾਰੇ ਦੱਸ ਦਿਓ ਅੱਜ।
ਹੰਕਾਰੀ ਮੁੱਖ ਮੰਤਰੀ ਮੁਰਦਾਬਾਦ, ਹੰਕਾਰੀ ਮੁੱਖ ਮੰਤਰੀ ਮੁਰਦਾਬਾਦ, ਦਲਿਤ ਵਿਰੋਧੀ ਮੁੱਖ ਮੰਤਰੀ ਮੁਰਦਾਬਾਦ, ਦਲਿਤ ਵਿਰੋਧੀ ਮੁੱਖ ਮੰਤਰੀ ਮੁਰਦਾਬਾਦ, ਹੰਕਾਰੀ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।